ਲਓ ਜੀ, ਸਵੇਰ ਦੀ ਹੋ ਚੁੱਕੀ ਹੈ ਗੁੱਡ ਮਾਰਨਿੰਗ। ਕਿੱਧਰ ਸਵੇਰੇ ਸਵੇਰੇ ਅੱਜ ਲੱਗੇ ਹੋਏ ਜੀ ਮਿੱਟੀ ਸਿੱਟਣ, ਰੇਤਾ ਲੈ ਕੇ ਆਂਦੇ ਭਰ ਕੇ। ਧੁੰਦ ਦੇਖੋ ਇੱਧਰ, ਹਜੇ ਪਿੰਡ ਬਿਲਕੁਲ ਵੀ ਨਹੀਂ ਦਿੰਦਾ, ਪਰ ਲੇਕਿਨ ਟਾਈਮ ਸਾਢੇ ਅੱਠ ਹੋ ਗਏ ਹੈ। ਕੀ ਚੱਕਣਾ?
ਉਹ ਮਗਰਲਾ ਲੀਵਰ ਜਿਹਾ ਜਿਹੜਾ ਸਾਰਾ ਉਹਨੂੰ ਮਾੜਾ ਜਿਹਾ ਮੂਹਰੇ ਨੂੰ ਕਰ ਦੇ, ਮਾੜਾ ਜਿਹਾ ਹੀ ਕਰਨਾ ਵਾ।
ਚੱਕਿਆ ਜਾਊ ਮੈਂ ਤੋਂ?
ਲੌਕ ਜਿਹਾ ਖੋਲ ਦੇ ਬਸ ਉਹਦਾ।
ਲਓ, ਕਿੱਥੇ ਖੁੱਲੂ? ਬਸ।
ਕਰਦੇ ਕਰਦੇ ਕਰ, ਬਸ ਛੱਡ ਦੇ।
ਲੈ ਆ ਫੇਰ ਪਿੱਛੇ ਆ ਗਿਆ ਤਾਂ। ਲੋ ਜੀ, ਹੁਣ ਇੱਥੇ ਪਾਉਣਗੇ ਭਰਤ ਤੇ ਇੱਥੋਂ ਸਾਰਾ ਕੱਲ ਸਾਫ਼ ਕਰਤਾ ਸੀਗਾ। ਭਰ ਕੇ ਲੈ ਕੇ ਆਉਣਗੇ ਇੱਕ ਹੋਰ। ਤੇ ਇੱਥੇ ਜਿੰਨਾ ਵੀ ਆਪਣਾ ਬਾਲਣ ਵਗੈਰਾ ਪਿਆ ਸੀਗਾ, ਆਪਾਂ ਸਾਰਾ ਚੱਕਤਾ। ਤੇ ਦੇਖਦੇ ਆ ਜੀ ਹੁਣ ਮਿਸਤਰੀ ਅੱਜ ਆਊਗਾ ਕਿ ਨਹੀਂ। ਬਾਕੀ ਲੱਗੇ ਹੋਏ ਆ ਜੀ ਭਰਤ ਪਾਉਣ, ਤੇ ਜਿਵੇਂ ਜਿਵੇਂ ਵੀ ਹੋਇਆ ਤੁਹਾਨੂੰ ਸਾਰਾ ਆਪਾਂ ਦਿਖਾਵਾਂਗੇ ਹੌਲੀ ਹੌਲੀ ਕੀ ਕੀ ਬਣਦਾ ਆਪਣੇ। ਤੇ ਹਾਂ, ਆਪਾਂ ਵਿਚਾਲੇ ਵਾਲੀ ਕੰਧ ਸਾਰੀ ਆਪਾਂ ਚੱਕ ਦੇਣੀ ਆ, ਤੇ ਇੱਥੋਂ ਲੈ ਕੇ ਆ ਸਾਰਾ, ਹਾਂ ਇੱਥੇ ਦੁਬਾਰਾ ਕੰਧ ਹੋਊਗੀ ਆਪਣੀ ਉੱਥੇ ਤੱਕ। ਆ ਕਹਿੰਦੇ ਸੀਗੇ, ਕਹਿੰਦੇ ਮੇਥੇ ਮੁੱਥੇ ਕਹਿੰਦੇ ਤੁਹਾਡੇ ਸਾਰੇ ਬਚ ਜਾਣੇ ਆ, ਪਰ ਲੇਕਿਨ ਇਹਨਾਂ ਨੇ ਕੱਲ ਸਾਰੇ ਮਿੱਧ ਤੇ, ਕਿਉਂਕਿ ਆਪਾਂ ਬਾਲਣ ਉਹ ਉੱਥੇ ਰੱਖਿਆ ਚੱਕ ਕੇ, ਇੱਥੋਂ ਸਾਰਾ ਸਾਫ ਸਫਾਈਆ ਕੀਤਾ। ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਸਾਡੇ ਮੇਥੇ ਮੁੱਥੇ ਸਾਰਾ ਕੁਝ ਮਿੱਧਤਾ, ਕੋਈ ਲਸਣ ਨਹੀਂ ਛੱਡਿਆ, ਕੁਛ ਨਹੀਂ ਛੱਡਿਆ ਹੈਗਾ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਹਨਾ, ਦੇਖੀ ਜਾਓ। ਵੈਸੇ ਉਧਰ ਹੈਗੇ ਆ ਪਰਲੇ ਪਾਸੇ, ਉਹਦੇ ਨਾਲ ਸਰ ਜਾਣਾ ਵਾ। ਠੰਡ ਬਹੁਤ ਜ਼ਿਆਦਾ ਆ, ਬੋਲਿਆ ਵੀ ਨਹੀਂ ਜਾਂਦਾ ਹੈਗਾ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜਿਵੇਂ ਜਿਵੇਂ ਵੀ ਹੋਇਆ ਆਪਾਂ ਤੁਹਾਨੂੰ ਉਵੇਂ ਉਵੇਂ ਹੀ ਦਿਖਾਵਾਂਗੇ ਸਾਰਾ। ਤੇ ਵਲੌਗ ਦੇ ਨਾਲ ਜੁੜੇ ਰਹੋ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਤੇ ਘੈਂਟ ਜਿਹਾ ਕਮੈਂਟ ਕਰਕੇ ਵੀ ਜ਼ਰੂਰ ਦੱਸ ਕੇ ਜਾਇਆ ਕਰੋ, ਤਾਂ ਕਿ ਸਾਨੂੰ ਹਨਾ ਥੋੜ੍ਹੀ ਜਿਹੀ ਹੋਰ ਤੁਹਾਡੀ ਸਪੋਰਟ ਮਿਲ ਸਕੇ। ਤੇ ਤੁਸੀਂ ਇੱਧਰ ਧੁੰਦ ਦੇਖ ਸਕਦੇ ਹੋ, ਹਜੇ ਟਾਈਮ ਬਹੁਤ ਦੇਖਿਓ। ਹੁਣ ਉੱਥੇ ਟਰੈਕਟਰ ਆ ਰਿਹਾ, ਪਤਾ ਨਹੀਂ ਕਿੱਥੇ ਆ ਜਾਂਦੀ ਕਿੱਥੇ ਨਹੀਂ, ਬਿਲਕੁਲ ਵੀ ਨਹੀਂ ਦਿੰਦਾ ਹੈਗਾ। ਦੇਖੋ ਉੱਥੇ ਸੜਕ ਆਪਣੇ, ਤੇ ਥੋੜਾ ਦਿਨ ਚੜੇ ਫਿਰ ਤੁਹਾਨੂੰ ਦਿਖਾਵਾਂਗੇ। ਸੜਕ ਆਪਣੀ ਬਹੁਤ ਹੀ ਨੇੜੇ ਆ, ਤੇ ਪਰ ਲੇਕਿਨ ਧੁੰਦ ਕਰਕੇ ਹਾਂ ਕੁਝ ਵੀ ਨਹੀਂ ਦਿੰਦਾ ਹੈਗਾ। ਬਾਕੀ ਮੈਂ ਹੁਣ ਦੇਖਦੀ ਹਾਂ, ਹੁਣ ਮੈਂ ਰੋਟੀ ਦਾਲ ਸਬਜ਼ੀ ਬਣਾ ਲਾਂ, ਤੇ ਜੇ ਫਿਰ ਮਿਸਤਰੀ ਆ ਗਿਆ ਤਾਂ ਉਹਨੂੰ ਚਾਹ ਚੂਹ ਵੀ ਬਣਾ ਕੇ ਦੇਣੀ ਪੈਣੀ ਆ। ਤੇ ਬਾਕੀ ਅੱਜ ਸੰਡੇ ਆ, ਹੁਣ ਦੇਖਦੇ ਵੀ ਆਉਂਦਾ ਕਿ ਨਹੀਂ ਆਉਂਦਾ, ਇਹ ਨਹੀਂ ਪਤਾ ਹੈਗਾ ਹਾਲੇ। ਤੇ ਠੰਡ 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 ਠੰਡ।
ਸੰਗਤਾਂ ਹਜੇ ਇੱਧਰ ਰਜਾਈਆਂ 'ਚ ਬੈਠੀਆਂ ਨੇ। ਉੱਠੋ ਭਾਈ, ਪਰ ਚੱਲ ਬੈਠੇ ਰਹੋ, ਹਜੇ ਠੰਡ ਬਹੁਤ ਆ। ਫਿਰ ਚੱਕਦੇ ਆ ਰਜਾਈਆਂ ਰਜੂਈਆਂ ਬਾਅਦ ਚ ਆਪਾਂ। ਟਾਈਮ ਦੇਖ ਸਕਦੇ ਹੋ ਤੁਸੀਂ, ਸਵੇਰ ਦੇ ਸਾਢੇ ਅੱਠ ਹੋ ਗਏ, ਪਰ ਲੇਕਿਨ ਬਾਹਰ ਹਜੇ ਕੁਝ ਵੀ ਨਹੀਂ ਦੀਂਹਦਾ ਹੈਗਾ। ਬਹੁਤ ਜ਼ਿਆਦਾ ਧੁੰਦ ਹੋਈ ਪਈ ਹੈ। ਕੱਲ ਵੀ ਟੀਵੀ ਦੇਖਣ ਲੱਗਿਆ ਹੋਇਆ। ਲੋ ਜੀ, ਸ਼ਾਮ ਦੇ ਵੱਜ ਚੁੱਕੇ ਆ ਪੰਜ ਤੇ ਅੱਜ ਆਪਣਾ ਸਵੇਰ ਦਾ ਹੀ ਹੈ ਨਾ ਕੋਈ ਵੀ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ, ਠੀਕ, ਕਿਉਂਕਿ ਅੱਜ ਵੀਰੇ ਨਹੀਂ ਲੱਗੇ ਹੋਏ ਸੀਗੇ ਜੀ ਕੰਮ ਕਰਨ। ਤੇ ਬਸ ਚਾਹ ਚੂਹ ਦਿੱਤੀ ਇਹਨਾਂ ਨੂੰ ਪਹਿਲਾਂ ਤੇ ਫਿਰ ਰੋਟੀ ਤਿਆਰ ਕੀਤੀ, ਦੁਪਹਿਰ ਦੀ ਸਬਜ਼ੀ ਸੁਬਜ਼ੀ ਬਣਾਈ, ਤੇ ਤਾਂ ਕਰਕੇ ਹੈ ਨਾ ਮੇਰਾ ਮਤਲਬ ਕੋਈ ਵੀ ਟਾਈਮ ਨਹੀਂ ਲੱਗਿਆ ਹੈਗਾ। ਤੇ ਹੁਣ ਪੰਜ ਵੱਜ ਚੁੱਕੇ ਆ, ਹੁਣ ਮੈਂ ਫਟਾਫਟ ਬਸ ਹੁਣ ਧਾਰਾਂ ਕੱਢਣੀਆਂ ਨੇ ਹਲੇ, ਕਿਉਂਕਿ ਕੱਲ੍ਹ ਵੀ ਦਾ ਪਾਪਾ ਲੱਗਿਆ ਸੀਗਾ ਜੀ ਉੱਧਰ ਕੰਮ ਕਰਨ। ਤੇ ਹੁਣ ਦੇਖਦੇ ਹਾਂ ਕਿ ਹੈ ਨਾ ਅੱਜ ਅੱਜ ਮਤਲਬ ਕਿ ਟੀਨਾਂ ਪੈਂਦੀਆਂ ਨੇ ਜਾਂ ਫਿਰ ਕੱਲ੍ਹ ਨੂੰ ਪੈਣਗੀਆਂ। ਤੇ ਬਾਕੀ ਹੈ ਨਾ ਹੁਣ ਅੱਜ ਨਾ ਲਾਈਟ ਨੇ ਬਹੁਤ ਜ਼ਿਆਦਾ ਹੈਰਾਨ ਕੀਤਾ ਤੇ ਕਾਫੀ ਜ਼ਿਆਦਾ ਜਾਂਦੀ ਭੱਜੀ ਗਈ ਹੈ ਲਾਈਟ, ਕਦੇ ਆ ਜਾਂਦੀ ਸੀ, ਕਦੇ ਭੱਜ ਜਾਂਦੀ ਸੀ, ਤੇ ਤਾਂ ਕਰਕੇ ਨਾ ਥੋੜ੍ਹੀ ਜਿਹੀ ਲੇਟ ਹੋ ਗਏ। ਵੈਸੇ ਆਏ ਤਾਂ ਵੀਰੇ ਨਹੀਂ ਦਸ ਵਜੇ ਦੇ ਹੋਏ ਨੇ। ਤੇ ਹੁਣ ਬਾਕੀ ਕਰਦੇ ਆ ਜੀ ਅੱਗੇ ਦੇ ਕੰਮ ਧੰਦੇ। ਤੇ ਵੀਡੀਓ ਬਣਾਉਣ ਦਾ ਕੁਛ ਵੀ ਨਹੀਂ ਟਾਈਮ ਲੱਗਿਆ ਹੈਗਾ, ਕਿਉਂਕਿ ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ, ਕਦੇ ਕੁਛ ਕਰ ਲਾ। ਬਸ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਹੈ ਨਾ ਘਰ ਦੇ ਵਿੱਚ ਮਿਸਤਰੀ ਲੱਗੇ ਹੋਏ ਹੋਣ ਜਾਂ ਕੁਛ ਵੀ ਆਪਾਂ ਕੰਮ ਕਰਦੇ ਹੋਈਏ ਤਾਂ ਹੈ ਨਾ ਆਪਣਾ ਟਾਈਮ ਜਿਹੜਾ ਬਹੁਤ ਜ਼ਿਆਦਾ ਜਲਦੀ ਭੱਜ ਭਜਈਏ ਦਾ ਹੁੰਦਾ ਟਾਈਮ ਉਹ, ਤੇ ਟਾਈਮ ਬਹੁਤ ਜ਼ਿਆਦਾ ਘੱਟ ਲੱਗਦਾ। ਤੇ ਇਸ ਕਰਕੇ ਬਸ ਹੁਣ ਲੱਗੇ ਹੋਏ ਸੀਗੇ ਜੀ ਵੀਰੇ ਨੇ ਸ਼ੈੱਡ ਦੀ ਤਿਆਰੀ ਕਰਨ। ਤੇ ਉੱਧਰ ਹਾਂ ਹੁਣ ਵੀਰੇ ਨਹੀਂ ਆ ਦੇਖੋ ਤੁਸੀਂ, ਉਹ ਕਰੀ ਜਾਂਦੇ, ਵੈਲਡਿੰਗ ਕਰੀ ਜਾਂਦੇ ਨੇ ਤੇ ਅੱਖਾਂ ਦੇ ਵਿੱਚ ਪਈ ਜਾਂਦੀ ਹੈ ਕਾਫੀ ਜ਼ਿਆਦਾ, ਤੇ ਉਹਦੇ ਕਰਕੇ ਕੁਛ ਆਪਾਂ ਕੋਲੇ ਵੀ ਨਹੀਂ ਜਾ ਰਹੇ ਹੈਗੇ, ਤੇ ਕਿਉਂਕਿ ਹੈ ਨਾ ਥੋੜ੍ਹੀ ਜਿਹੀ ਅੱਖਾਂ ਦੇ ਵਿੱਚ ਪੈ ਜਾਵੇ ਨਾ ਜੇ ਇਹ ਤੇ ਥੋੜ੍ਹਾ ਜਿਹਾ ਨੁਕਸਾਨ ਕਰ ਦਿੰਦੀ ਹੈ, ਤੇ ਤਾਂ ਕਰਕੇ ਆਪਾਂ ਜ਼ਿਆਦਾ ਕੋਲੇ ਨਹੀਂ ਗਏ ਹੈਗੇ। ਤੇ ਬਾਕੀ ਦੇਖਦੇ ਹਾਂ ਜੀ ਅੱਜ ਕਿੰਨਾ ਕੁ ਕੰਪਲੀਟ ਹੁੰਦਾ, ਤੇ ਤੁਹਾਨੂੰ ਫਿਰ ਮੈਂ ਇਹਨਾਂ ਦੇ ਗਿਆਂ ਤੋਂ ਬਾਅਦ 'ਚ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣ ਤਾਂ ਮੈਂ ਫਿਲਹਾਲ ਕਿਚਨ ਦੇ ਵਿੱਚ ਖੜ੍ਹੀ ਸੀਗੀ, ਤੇ ਫਿਰ ਨਾ ਚੰਗਾ ਜਿਹਾ ਵੀ ਨਹੀਂ ਲੱਗਦਾ ਹੈਗਾ ਕਿ ਫੋਨ ਚੱਕ ਕੇ ਹਾਂ ਆਪਾਂ ਵੀਡੀਓ ਬਣਾਈਏ ਜਾਂ ਕੁਛ ਵੀ ਹੈ ਨਾ ਅਗਲੇ ਦੇ ਸਾਹਮਣੇ ਕਰੀਏ, ਤੇ ਅਗਲੇ ਨੂੰ ਵੀ ਥੋੜ੍ਹਾ ਜਿਹਾ ਕੰਫਰਟੇਬਲ ਜਿਹਾ ਫੀਲ ਨਹੀਂ ਹੁੰਦਾ, ਤੇ ਥੋੜ੍ਹਾ ਜਿਹਾ ਇੱਦਾਂ ਹੋਈ ਜਾਂਦਾ ਵੀ ਹਾਂ ਵੀ ਥੋੜ੍ਹਾ ਜਿਹਾ ਝਿਜਕ ਜਿਹੀ ਹੁੰਦੀ ਆ, ਤੇ ਮੈਨੂੰ ਵੀ ਥੋੜ੍ਹੀ ਜਿਹੀ ਹੈਗੀ ਆ। ਤੇ ਇਸ ਕਰਕੇ ਨਾ ਮੈਂ ਹੁਣ ਇਸ ਟਾਈਮ ਅੰਦਰੋਂ ਹੀ ਰਸੋਈ ਦੇ ਵਿੱਚੋਂ ਖੜ੍ਹ ਕੇ ਬਸ ਵੀਡੀਓ ਬਣਾ ਰਹੀ ਸੀਗੀ। ਤੇ ਬਾਕੀ ਹੁਣ ਮੈਂ ਧਾਰਾਂ ਧੁਰਾਂ ਕੱਢ ਲਿਆ ਮੈਂ ਜੀ, ਸ਼ਾਮ ਦੇ ਵੱਜ ਚੁੱਕੇ ਆ ਪੰਜ, ਤੇ ਫਿਰ ਤੁਹਾਨੂੰ ਆਪਾਂ ਉਸ ਤੋਂ ਬਾਅਦ 'ਚ ਫਿਰ ਆਪਾਂ ਮਿਲਦੇ ਹਾਂ। ਲਓ ਜੀ, ਇੱਧਰ ਲੌਂਗ ਜੰਪ ਦੀ ਤਿਆਰੀ ਹੋ ਰਹੀ ਆ।
ਆ ਜਾ,
ਮੈਡਮ ਜੀ ਲਗਾ ਰਹੇ ਨੇ ਜੀ ਲੌਂਗ ਜੰਪ।
ਆ ਜਾ। ਓਹੋ, ਮਾਰ ਛਾਲ। ਉਹ ਉੱਪਰ ਵੇ।
ਇਹ ਉਹ ਪਿਆ ਵੇ। ਹਾਂ, ਐਡੀ ਹੈ, ਐਡੀ ਮਾਰਤੀ। ਹਾਂ,
ਮੇਰੀ ਵਾਰੀ ਆ ਸਾਡ।
ਹਾਂ, ਹੁਣ ਤੇਰੀ ਵਾਰੀ।
ਹੁਣ ਮੇਰੀ ਵਾਰੀ।
ਹੁਣ ਮੇਰੀ ਵਾਰੀ। ਉਹ ਕਹਿੰਦੀ ਉਰੇ ਆਇਆ, ਟਰੈਕਟਰ ਆ ਗਿਆ। ਆ ਕੰਮ ਕਰਦੇ ਕਰਦੇ ਪੁੱਠੇ ਕੰਮ ਲੱਗੇ ਕਰਨ ਲੱਗੇ।
ਪਾਪਾ ਇੱਥੇ ਆ, ਵੀਰੇ ਇੱਥੇ ਆ।
ਬਰਾਬਰੀ ਆ, ਮੈਥੋਂ ਉਮਰ ਦਾ ਕਿੰਨਾ ਫਰਕ ਆ ਫਿਰ, ਛੋਟਾ ਮੈਥੋਂ।
ਚਲੋ ਜਾ, ਜਿਹੜਾ ਕੰਮ ਕਰਨੇ ਵਾਲਾ ਉਹ ਕਰੋ।
ਪਾਈਆ ਵਜਨ ਆ।
ਹਾਂ, ਜਾ ਭੱਜ। ਆ ਲਾਗ ਜਾ, ਪਤਾ ਆਪੇ ਲੱਗਣਾ।
ਮਾੜੇ ਦਾ ਵੀ ਫਰਕ ਆ।
ਮਾਡਲ ਦਾ ਫਰਕ ਆ, ਸੱਚੀ ਗੱਲ ਆ। ਸੈਂਤੀ ਮਾਡਲ ਆ ਸਾਰਾ ਹੀ, ਸੈਂਤੀ ਮਾਡਲ ਆ, ਪਤਾ ਮਾਡਲ ਦਾ ਵੀ ਫਰਕ ਆ ਹੈ।
ਹੁਣੀ ਕਰਦੇ।
ਬਾਅਦ ਚ ਕਰ।
ਇਹ ਕੱਢਿਆ ਕੱਢੂ ਬਾਹਰ।
ਆ ਕੱਢਦਾ ਇੱਥੇ, ਕੱਢ ਦੋ ਇੱਧਰ ਦੀ ਸਾਈਡ। ਸਾਹ ਫੁੱਲ ਗਿਆ। ਇਹਨੂੰ ਉਹ ਤੇ ਕੱਢਦੇ ਆ।